ਦੇਖੋ, ਅਲਟੀਮੇਟਲੀ ਅਸਲੀ ਗੱਲ ਆ, ਉਹ ਜਿੱਦਾਂ ਕਹਿੰਦੇ ਹੋ ਨਾ, ਬੇਸ਼ਰਮ ਦੇ ਢੂਏ ਤੇ ਰੁੱਖ ਜੰਮਿਆ, ਕਹਿੰਦਾ ਚੱਲ 4 ਦਿਨ ਛਾਵੇਂ ਬੈਠਾਂਗੇ। ਇਹਨਾਂ ਦਾ ਤਾਂ ਉਹ ਹਾਲਾਤ ਆ ਯਾਰ। ਅਸਲੀ ਗੱਲ ਹੈ ਕਿ ਬਿਲਕੁਲ ਰੋਜ਼ ਯੂ ਟਰਨ ਲੈਂਦੇ ਆ, ਲਾਅ ਐਂਡ ਆਰਡਰ ਬਿਲਕੁਲ ਥੱਲੇ ਜਾ ਚੁੱਕਿਆ। ਅੱਛਾ, ਕਿਸੇ ਚੀਜ਼ ਤੇ ਵੀ ਕੋਈ ਗੱਲ ਕਰਨ ਨੂੰ ਹੀ ਤਿਆਰ ਨਹੀਂ ਹੈ। ਮੈਂ ਤੇ ਇਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਯਾਰ ਆ ਜਿਹੜੇ ਇਹਨਾਂ ਦੇ 92 ਐਮਐਲਏ ਆ, ਮੈਨੂੰ ਲੱਗਦਾ ਇਹਦੇ ਚੋਂ 70 75 ਜਿਹੜੇ ਉਹ ਸੁੱਚੇ ਮੂੰਹ ਮੁੜ ਜਾਣੇ ਆ। ਔਰ ਸਪੀਕਰ ਜਿਹੜਾ ਉਹ ਬਿਲਕੁਲ ਹੀ ਮਿੱਟੀ ਦਾ ਮਾਧੋ ਵੀ, ਮੈਨੂੰ ਗੱਲ ਕਹਿਣੀ ਮਤਲਬ ਮੈਨੂੰ ਬੁਰੀ ਜਿਹੀ ਲੱਗਦੀ ਆ ਕਿ ਯਾਰ ਬਿਲਕੁਲ ਇਹੋ ਜਿਹਾ ਸਪੀਕਰ ਹੈ ਜਿਹਦੇ ਬਿਲਕੁਲ ਹੀ ਪੱਲੇ ਕੁਛ ਨਹੀਂ ਹੈ। ਡੇਢ ਦਿਨ ਦਾ ਸੈਸ਼ਨ, ਔਰ ਡੇਢ ਦਿਨ ਦੇ ਸੈਸ਼ਨ ਦੇ ਵਿੱਚ ਵੀ ਅੱਜ ਓਬਿਚਰੀਜ਼ ਹੋਣਗੀਆਂ ਤੇ ਉਹਦੇ ਤੋਂ ਬਾਅਦ ਤੁਹਾਨੂੰ ਸਮਝ ਆ ਜਾਣੀ ਵੀ ਹਾਂ ਵੀ ਇੱਥੇ ਕੀ ਹੋਣਾ, ਕੀ ਨਹੀਂ ਹੋਣਾ। ਐਕਚੁਅਲੀ ਅਸਲੀ ਗੱਲ ਹੈ, ਇਹਨਾਂ ਨੇ ਇੱਕ ਮਜ਼ਾਕ ਬਣਾ ਕੇ ਵਿਧਾਨ ਸਭਾ ਨੂੰ ਰੱਖ ਦਿੱਤਾ, ਜਿਹੜਾ ਕਿ ਬਹੁਤ ਅਨਫੋਰਚੂਨੇਟ ਹੈ ਔਰ ਕਿਸੇ ਨੂੰ ਆਨਸਰ ਕਰਨ ਨੂੰ ਤਿਆਰ ਨਹੀਂ।
ਅੱਜ ਕਿਸਾਨ ਵੀ ਆ ਰਹੇ, ਕਿਸਾਨ ਵੀ ਅੱਜ ਪਹੁੰਚ ਰਹੇ ਨੇ।
ਅੱਜ ਸਟੇਟ ਦੀ ਬੈਕਬੋਨ ਕਿਸਾਨ ਚੰਡੀਗੜ੍ਹ ਆਏ ਨੇ, 34 ਸੈਕਟਰ ਬੈਠੇ ਨੇ, ਵਿਧਾਨ ਸਭਾ ਵੱਲ ਮੂਵ ਕਰਨਾ ਉਹਨਾਂ ਨੇ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਮੰਗਾਂ ਨੂੰ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਨਹੀਂ, ਦੇਖੋ, ਅਲਟੀਮੇਟਲੀ ਤਾਂ ਕਿਸੇ ਮੰਗ ਨੂੰ ਮੰਨਣ ਨੂੰ ਵੀ ਤਿਆਰ ਨਹੀਂ ਹੈ। ਮੈਂ ਤਾਂ ਸ਼ੁਰੂ ਸ਼ੁਰੂ 'ਚ ਹੀ ਇਹ ਗੱਲ ਕਹੀ ਆ ਵੀ ਉਹ ਜਿੱਦਾਂ ਕਹਿੰਦੇ ਨਾ, ਯਾਰ ਦੇ ਢੂਏ ਤੇ ਰੁੱਖ ਜੰਮਿਆ, 4 ਦਿਨ ਕਹਿੰਦੇ ਛਾਵੇਂ ਬੈਠਦੇ ਆ। ਅਸਲੀ ਗੱਲ ਹੈ, ਇਹਨਾਂ ਦਾ ਤੇ ਇੰਨਾ ਕੁ ਹਾਲ ਹੋਇਆ ਆ।
ਅੱਛਾ,
ਤੁਹਾਨੂੰ ਕੀ ਲੱਗਦਾ ਕਿ ਸਦਨ ਦੇ ਅੰਦਰ ਕਿਹੜੇ ਕਿਹੜੇ ਮੁੱਖ ਤੌਰ ਤੇ ਚਰਚਾ ਕਿਹੜੇ ਮਸਲਿਆਂ ਤੇ ਹੋਣੀ ਚਾਹੀਦੀ ਹੈ?
ਯਾਰ, ਕਿਹੜਿਆਂ ਤੇ ਨਹੀਂ ਹੋਣੀ ਚਾਹੀਦੀ?
ਅਮਨ, ਮਾਈਕ ਥੱਲੇ ਕਰੋ ਥੋੜਾ।
ਦੇਖੋ, ਜਿੱਥੋਂ ਸ਼ੁਰੂ ਹੋਏ ਸੀਗੇ ਕਿ ਅਸੀਂ ਪੋਜ਼ਿਟਿਵ ਬਜਟ ਲੈ ਕੇ ਆਵਾਂਗੇ, ਅੱਜ ਲਗਭਗ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਇਹਨਾਂ ਨੇ ਹੋਰ ਗੂਠਾ ਲਾਤਾ।
ਲਾਅ ਐਂਡ ਆਰਡਰ ਨੂੰ ਲੈ ਕੇ ਵੀ।
ਮਾਈਨਿੰਗ ਜਿਹੜੀ ਆ ਉਹ ਇੰਨੀ, ਮੇਰੇ ਹਲਕੇ 'ਚ ਕਦੀ ਮਾਈਨਿੰਗ ਨਹੀਂ ਸੀ ਹੋਈ, ਕਿਉਂਕਿ ਉੱਥੋਂ ਦੀ ਦਰਿਆ ਹੀ ਨਹੀਂ ਕੋਈ ਲੰਘਦਾ। ਲੇਕਿਨ ਪਿਛਲੀ ਵਾਰੀ ਮੈਂ ਸੀਐਮ ਸਾਹਿਬ ਨੂੰ ਮਿਲ ਕੇ ਔਰ ਇਹਨਾਂ ਦੇ ਜਿਹੜੇ ਮਿਨਿਸਟਰ ਹੈ ਮਾਈਨਿੰਗ, ਉਹਨਾਂ ਨੂੰ ਮਿਲ ਕੇ ਮੈਂ ਉੱਥੇ ਦੀਆਂ ਫੋਟੋਆਂ ਦਿਖਾਈਆਂ ਔਰ ਮੈਂ ਪੱਤਰਕਾਰਾਂ ਨੂੰ ਨਾਲ ਲੈ ਕੇ ਗਿਆ। ਮੈਂ ਪੱਤਰਕਾਰਾਂ ਨੂੰ ਉੱਥੇ ਨਾਲ ਲੈ ਕੇ ਗਿਆ। ਮੈਂ ਕਿਹਾ, ਯਾਰ, ਮੇਰੇ ਹਲਕੇ 'ਚੋਂ ਤਾਂ ਕੋਈ ਦਰਿਆ ਵੀ ਨਹੀਂ ਲੰਘਦਾ, ਤੁਸੀਂ ਇਹ ਕਿਹੜਾ ਕੰਮ ਕਰਨ ਲੱਗ ਪਏ? ਲੇਕਿਨ ਨਾ ਕਿਸੇ ਕਹਿੰਦਾ, ਬਾਈ ਜੀ, ਤੁਸੀਂ ਮੈਨੂੰ ਵੈਸੇ ਹੀ ਦੱਸਣਾ ਸੀ। ਮੈਂ ਕਿਹਾ, ਮੈਂ ਵੈਸੇ ਕੀ, ਮੈਂ ਹੁਣ ਤੁਹਾਨੂੰ ਵੈਸੇ ਹੀ ਦੱਸ ਦਿੰਨਾ।
ਹੂੰ
ਲੇਕਿਨ ਬਦਕਿਸਮਤੀ ਇਹ ਆ ਕਿ ਕੋਈ ਲਾਅ ਐਂਡ ਆਰਡਰ ਇਹੋ ਜਿਹੇ ਹਾਲਾਤ ਬਣੇ ਹੋਏ ਆ ਕਿ ਜਿੱਥੇ ਕੋਈ ਕਿਸੇ ਨੂੰ ਪੁੱਛਣ ਨੂੰ ਹੀ ਤਿਆਰ ਨਹੀਂ ਹੈ।
ਹੂੰ ਖੇਤੀ ਨੀਤੀ ਹਾਲੇ ਤੱਕ ਇੰਪਲੀਮੈਂਟ।
ਖੇਤੀ ਨੀਤੀ, ਐਕਚੁਅਲੀ ਨੀਤੀ ਤਾਂ ਇਹਨਾਂ ਦੀ ਕੋਈ ਹੈ ਹੀ ਨਹੀਂ ਗੀ। ਆ ਜਿਹੜੀ ਸਪੋਰਟਸ ਪਾਲਿਸੀ ਦੀ ਗੱਲ ਕਰਦੇ ਆ ਨਾ, ਸਪੋਰਟਸ ਪਾਲਿਸੀ ਕੀ ਆ ਯਾਰ? ਦੁਨੀਆ ਦੇ ਉੱਤੇ ਸਪੋਰਟਸ ਪਾਲਿਸੀ ਬਣਦੀ ਆ 2036 ਲਈ, 2040 ਲਈ। ਇਹ ਤਾਂ ਸਿਰਫ ਇੱਕ ਪ੍ਰਾਈਜ਼ ਮਨੀ ਦਿੰਦੇ ਆ। ਇਹਨਾਂ ਨੂੰ ਕਹੋ ਵੀ ਇੱਕ ਪਲੇਅਰ ਵੀ ਥੱਲੜੇ ਲੈਵਲ ਤੇ ਕਿਤੇ ਬਣਦਾ ਹੋਵੇ, ਕਿਤੇ ਪ੍ਰੋਡਕਸ਼ਨ ਯੂਨਿਟ ਦੇ ਵਿੱਚ ਪਿਆ ਹੋਵੇ। ਆ ਜਿਹੜੇ ਬੱਚੇ ਆ ਪੰਜਾਬ ਦੇ, ਜੇ 10 ਇੰਡੀਆ ਦੀ ਹਾਕੀ ਟੀਮ ਦੇ ਵਿੱਚ ਆਏ ਆ, ਉਹ 2005 ਦੇ ਸ਼ੁਰੂ ਹੋਏ ਆ, ਅੱਜ ਦਾ ਨਹੀਂ ਹੈ ਕੋਈ। ਅੱਜ ਤਾਂ ਇਹ ਸਿਰਫ ਇੱਕ ਖੇਡਾਂ ਵਤਨ ਪੰਜਾਬ ਦੀਆਂ, ਪਤਾ ਨਹੀਂ ਮੇਲਾ ਲਾ ਕੇ ਕੀ ਕਰਨਾ ਚਾਹੁੰਦੇ ਆ। ਮੈਂ ਤਾਂ ਇੱਕ ਸੀਰੀਅਸ ਨੇਚਰ ਦਾ ਬੰਦਾ ਹੈਗਾ, ਲੇਕਿਨ ਕਿਸੇ ਕਿਸੇ ਫੀਲਡ ਦੇ ਵਿੱਚ ਵੀ ਮੈਨੂੰ ਨਹੀਂ ਲੱਗਦਾ ਕੋਈ ਸੁਹਿਰਦਤਾ ਜਿਹੜੀ ਇਸ ਸਰਕਾਰ ਦੀ।
ਪ੍ਰਗਟ ਸਿੰਘ ਜੀ, ਵਿਧਾਇਕ, ਆਮ ਆਦਮੀ ਪਾਰਟੀ ਦੇ ਵਿਧਾਇਕ ਕਹਿ ਰਹੇ, ਕਹਿੰਦੇ ਕਿ ਸੈਸ਼ਨ ਵਧਾਉਣ ਦੀ ਵਿਰੋਧੀ ਗੱਲ ਕਰਦੇ ਨੇ, ਪਰ ਉਹ ਸੈਸ਼ਨ ਤਾਂ ਟਿਕਦੇ ਨਹੀਂ, ਵਾਕਆਊਟ ਕਰ ਜਾਂਦੇ ਆ, ਸਵਾਲ ਨਹੀਂ ਪੁੱਛਦੇ।
ਇਹਨਾਂ ਦੇ ਐਮਐਲਏ ਨੂੰ ਇਹ ਪੁੱਛੋ ਵੀ ਤੁਹਾਨੂੰ ਕਿਸੇ ਨੇ, ਮੈਂ 12 ਕੁਐਸਚਨ ਪਿਛਲੇ 3 ਸੈਸ਼ਨਸ ਤੋਂ 12 ਕੁਐਸਚਨ ਆ, ਮੈਂ ਤੁਹਾਨੂੰ ਉਹਦੀ ਕਾਪੀ ਵੀ ਕੱਲ੍ਹ ਨੂੰ ਫੜਾ ਦੂੰਗਾ, ਇੱਕ ਵੀ ਨਹੀਂ ਲਾਇਆ। ਮੈਂ ਕਿਹਾ ਯਾਰ ਇਹ ਕੀ ਤਕਲੀਫ ਦੇ ਆ ਤੁਹਾਨੂੰ? ਤੇ ਮੈਂ ਸਪੀਕਰ ਸਾਹਿਬ ਕੋਲ ਗਿਆ, ਮੈਂ ਕਿਹਾ ਸਪੀਕਰ ਸਾਹਿਬ ਇਹ ਮਾੜਾ ਜਿਹਾ ਤੇ ਯਾਰ ਕਿਤੇ ਇੱਕ ਅੱਧਾ ਲਾ ਦਿਓ। ਕਹਿੰਦਾ ਨਹੀਂ, ਥੋੜ੍ਹੇ ਜਿਹਾ ਬਦਲਵੇਂ ਢੰਗ ਨਾਲ ਦਿਓ ਨਾ, ਤੁਸੀਂ ਵੀ ਬਹੁਤ ਤਿੱਖਾ ਕੁਐਸਚਨ ਕਰਦੇ ਆ। ਮੈਂ ਕਿਹਾ ਯਾਰ ਫਿਰ ਹੁਣ ਤਿੱਖਾ, ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਕਰ ਕੀ ਦਿੱਤਾ ਇਹ ਤਾਂ ਦੱਸ ਦਿਓ। ਮੈਂ ਤਾਂ ਇੰਨੀ ਗੱਲ ਹੀ ਕਹਿਣਾ ਨਾ, ਮੈਂ ਕਹਿੰਦਾ
ਕਿਹੜੇ ਇਸ਼ੂਜ਼ ਰੇਜ਼ ਕਰਨਾ ਚਾਹੁੰਦੇ ਸੀ ਪ੍ਰਗਟ ਸਿੰਘ ਜੀ ਤੁਸੀਂ?
ਮੈਂ ਤਾਂ ਕਹਿੰਦਾ, ਮੈਂ ਇਹਨਾਂ ਨੂੰ ਇੱਕ ਕੁਐਸਚਨ ਪਾਇਆ ਕਿ ਜਿਹੜਾ ਸੀਐਮ ਸਾਹਿਬ ਦਾ ਹੁਣ ਤੱਕ ਜਹਾਜ਼ਾਂ ਦਾ ਖਰਚਾ ਦੱਸ ਦਿਓ। ਅੱਛਾ, ਕਹਿੰਦੇ ਸਿਕਿਉਰਿਟੀ ਰੀਜ਼ਨਸ ਆ। ਮੈਂ ਕਿਹਾ ਹੈਰਾਨ, ਮੈਂ ਤਾਂ ਹੈਰਾਨਗੀ ਦੀ ਗੱਲ ਹੈ, ਮੈਨੂੰ ਇਸ ਗੱਲ ਤੇ ਸ਼ਰਮ ਆਉਂਦੀ ਆ। ਔਰ ਪੁਲਿਸ ਜਿਹੜਾ ਇਹਦਾ ਆਨਸਰ ਵੀ ਦਿੰਦੀ ਆ, ਯਾਰ ਜਿਹੜੇ ਜਿਹੜੇ ਫੇਰੇ ਲੱਗ ਚੁੱਕੇ ਆ।